ਜਦੋਂ ਤੱਕ ਵਿਅਕਤੀਗਤ ਪੱਧਰ ਤੇ, ਪਰਿਵਾਰਕ ਪੱਧਰ ਤੇ, ਸਮਾਜਿਕ ਪੱਧਰ ਤੇ ਜਾਗਰੂਕਤਾ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਹੈਗਾ ਸਮਾਜ ਦੇ ਵਿੱਚ ਜਿਹੜਾ ਹੈ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ। ਇਸ ਦੇ ਲਈ ਹਰ ਇੱਕ ਨੂੰ ਜਿਹੜਾ ਹੈਗਾ ਆਪਣੇ ਤੌਰ ਤੇ ਜਿਹੜਾ ਹੈਗਾ ਉਪਰਾਲਾ ਕਰਨਾ ਹੀ ਪਏਗਾ।
ਸਾਡੇ ਕਲਾਕਾਰਾਂ ਦੇ ਵਿੱਚ ਵੀ ਨਸ਼ਿਆਂ ਕਰਕੇ ਕਲਾਕਾਰ ਮਰ ਜਾਂਦਾ। ਅਸੀਂ ਆਪਣੇ ਹਾਣੀ ਆ ਬਹੁਤ ਸਾਰੇ ਦੇਖੇ ਜਿਹੜੇ ਖਤਮ ਹੋ ਗਏ।
ਜੇਕਰ ਐਵੇਂ ਬਾਬੇ ਨਸ਼ਾ ਛਡਾਉਂਦੇ ਤਾਂ ਪੰਜਾਬ 'ਚ ਨਸ਼ਾ ਰਹਿੰਦਾ ਹੀ ਨਾ। ਐਵੇਂ ਨਾ ਅੰਧ ਵਿਸ਼ਵਾਸਾਂ 'ਚ ਪਿਆ ਕਰੋ।
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ। ਮੈਨੂੰ ਗਰਵ ਹੈ ਕਿ ਮੇਰੇ ਸਕੂਲ ਦੇ ਤੇ ਮੇਰੇ ਪੇਰੈਂਟਸ ਮੈਨੂੰ ਹਮੇਸ਼ਾ ਮੇਰਾ ਸਾਥ ਦਿੰਦੇ ਹਨ।
ਸਰ, ਇਹ ਸਾਡਾ ਬਹੁਤ ਹੀ ਹੋਣਹਾਰ ਬੱਚਾ ਹੈ ਨਵਦੀਪ ਕੌਰ। ਇਹ ਪੜ੍ਹਾਈ ਦੇ ਵਿੱਚ ਵੀ ਬਹੁਤ ਹੀ ਵਧੀਆ ਹੈ ਤੇ ਹੋਰ ਵੀ ਜਿੰਨੀਆਂ ਵੀ ਐਕਟੀਵਿਟੀਜ਼ ਹੈ ਉਹਨਾਂ ਵਿੱਚ ਪਾਰਟਿਸਿਪੇਟ।
ਜਿੱਦਾਂ ਸਾਡੇ ਸ਼ਹੀਦਾਂ ਨੇ, ਸਾਡੇ ਯੋਧਿਆਂ ਨੇ ਆਜ਼ਾਦੀ ਨੂੰ ਪ੍ਰਾਪਤ ਕਰਨ ਵਾਸਤੇ ਇੱਕ ਮੁਹਿੰਮ ਚਲਾਈ ਸੀ, ਠੀਕ ਉਸੇ ਤਰ੍ਹਾਂ ਜੇ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਮਿਲ ਕੇ ਇੱਕ ਮੁਹਿੰਮ ਚਲਾਉਣੀ ਪੈਣੀ ਹੈ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, ਸ਼ਿਵਾਲਿਕ ਟੀਵੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ D A V public senior secondary school Rupnagar ਵਿਖੇ, ਜਿੱਥੇ ਸਕੂਲੀ ਬੱਚਿਆਂ ਦੁਆਰਾ ਨਾਟਕਾਂ ਰਾਹੀਂ ਯੁੱਧ ਨਸ਼ਿਆਂ ਵਿਰੁੱਧ ਦਾ ਹੋਕਾ ਦਿੱਤਾ, ਜਿੱਥੇ ਮੁੱਖ ਮਹਿਮਾਨ ਦੇ ਤੌਰ ਤੇ ਚਰਚਿਤ S D M doctor Sanjeev Kumar ਨੇ ਸ਼ਿਰਕਤ ਕੀਤੀ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ, ਬੱਚਿਆਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ ਸ਼ਿਵਾਲਿਕ ਟੀਵੀ ਚੈਨਲ ਦੇ ਨਾਲ। ਔਰ ਮੇਰੀ ਬੇਨਤੀ ਇਹ ਹੈ ਵੀ ਇਸ ਵੀਡੀਓ ਨੂੰ ਜਿਨ੍ਹਾਂ ਬੱਚਿਆਂ ਨੇ ਸਕੂਲਾਂ ਦੇ ਵਿੱਚੋਂ ਆ ਕੇ ਭਾਗ ਲਿਆ, ਹਰ ਬੱਚੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਤਾਂ ਕਿ ਉਸ ਬੱਚੇ ਨੂੰ ਆਪਣੇ ਪਲੇ ਦਾ ਪਤਾ ਲੱਗ ਸਕੇ। ਸੋ ਮੇਰੀ ਫੇਰ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬੱਚਿਆਂ ਤੱਕ, ਅਧਿਆਪਕਾਂ ਤੱਕ, ਈਵਨ ਸਰਕਾਰ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ, thanks.
ਨੂੰ ਨਸ਼ਾ ਨਾ ਕਰਨ ਲਈ ਪ੍ਰੇਰਿਤ ਕਰਾਂਗੇ। ਜੇ ਕੋਈ ਨਸ਼ਾ ਵੇਚਦਾ ਹੈ ਤਾਂ ਉਸਦੀ ਸੂਚਨਾ ਪੁਲਿਸ ਅਤੇ ਪ੍ਰਸ਼ਾਸਨ ਨੂੰ ਦੇਵਾਂਗੇ। ਜਿਹੜੇ ਲੋਕ ਨਸ਼ੇ ਦੀ ਪਕੜ ਵਿੱਚ ਆ ਚੁੱਕੇ ਹਨ, ਉਹਨਾਂ ਨੂੰ ਰੋਗੀ ਮੰਨਦੇ ਹੋਏ ਇਲਾਜ ਲਈ ਹਸਪਤਾਲ ਲੈ ਕੇ ਜਾਵਾਂਗੇ। ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਕੇ ਪੰਜਾਬ ਦੀ ਸ਼ਾਨ ਬਣਾਵਾਂਗੇ।
ਉਹ ਮੈਂ ਤਾਂ ਕਹਿੰਦੀ ਆ ਭਲਾ ਹੋਵੇ ਉਸ ਅਫਸਰ ਦਾ। ਭਲਾ ਕਿਹੜੇ ਅਫਸਰ ਦਾ? ਉਹ ਜਿਹੜਾ ਆਪਣੀ ਤਹਿਸੀਲ 'ਚ ਅਫਸਰ ਨਹੀਂ ਬੈਠਾ, ਉਹਦੀ ਗੱਲ ਕਰਦੀ ਆ ਮੈਂ। ਉਹ ਕਿਵੇਂ? ਉਹ ਐਦਾਂ, ਇੱਕ ਦਿਨ ਮੈਂ ਤਹਿਸੀਲ ਦਫ਼ਤਰ ਗਈ ਸੀ। ਉਹ ਭਾਈ ਜਿਹੜਾ ਅਫਸਰ ਉੱਥੇ ਬੈਠਾ ਸੀ ਨਾ, ਉਹ ਮਿਲਣ ਆਏ ਸਾਰਿਆਂ ਨੂੰ ਕੁਰਸੀ ਤੇ ਬਿਠਾਉਂਦਾ ਤੇ ਸਭ ਨੂੰ ਇੱਕੋ ਸਵਾਲ ਪੁੱਛਦਾ ਸੀ। ਕਹਿੰਦਾ, ਦੱਸੋ ਭਾਈ, ਜੇ ਤੁਸੀਂ ਸੜਕ ਤੇ ਜਾ ਰਹੇ ਹੋ ਅਤੇ ਉੱਥੇ ਕਿਸੇ ਦਾ ਐਕਸੀਡੈਂਟ ਹੋ ਜਾਏ ਤਾਂ ਤੁਸੀਂ ਕੀ ਕਰੋਗੇ? ਕਰਨਾ ਕੀ ਹੈ, ਉਹਨੂੰ ਉਹ ਬਸ ਬਸ, ਮੈਂ ਵੀ ਇਹੀ ਕਿਹਾ। ਮੈਂ ਕੀ, ਸਾਰਿਆਂ ਨੇ ਇਹੀ ਕਿਹਾ ਕਿ ਅਸੀਂ ਉਹਨੂੰ ਹਸਪਤਾਲ ਲੈ ਕੇ ਜਾਵਾਂਗੇ। ਪਰ ਜਿਹੜੀ ਗੱਲ ਉਹਨੇ ਇਸ ਤੋਂ ਬਾਅਦ ਕਹੀ, ਉਹ ਸੁਣਨ ਵਾਲੀ ਸੀ।
ਉਹ ਕੀ ਗੱਲ ਕਹਿੰਦੀ ਏ?
ਉਹ ਕਹਿੰਦਾ, ਜਿਵੇਂ ਅੱਜ ਦੇ ਸਮੇਂ ਵਿੱਚ ਸਾਨੂੰ ਪਤਾ ਹੀ ਹੈ ਕਿੰਨੇ ਨੌਜਵਾਨ ਨਸ਼ਿਆਂ ਦੀ ਪਕੜ ਵਿੱਚ ਆ ਚੁੱਕੇ ਨੇ, ਪਰ ਸਾਨੂੰ ਉਹਨਾਂ ਨੂੰ ਨਸ਼ੇੜੀ ਨਹੀਂ ਕਹਿਣਾ, ਉਹਨਾਂ ਨੂੰ ਰੋਗੀ ਮੰਨਦੇ ਹੋਏ ਹਸਪਤਾਲ ਲੈ ਕੇ ਜਾਣਾ ਚਾਹੀਦਾ ਹੈ। ਤਾਂ ਹੀ ਤਾਂ ਮੈਂ ਪੁਲਿਸ ਨੂੰ ਦੱਸਿਆ ਤੇ ਪੁਲਿਸ ਆਪਣੇ ਘਰੇ ਪਹੁੰਚ ਗਈ।
ਅੱਛਾ, ਤਾਂ ਪੁਲਿਸ ਨੂੰ ਤੂੰ ਦੱਸਿਆ ਸੀ?
ਹਾਂਜੀ ਬਾਪੂ ਜੀ, ਤੁਹਾਨੂੰ ਪਤਾ ਹੀ ਹੈ ਭੈਣਾਂ ਕੋਲੋਂ ਭਰਾਵਾਂ ਦਾ ਦੁੱਖ ਕਿੱਥੇ ਦੇਖਿਆ ਜਾਂਦਾ ਹੈ।
ਆਹੋ ਭਾਈ, ਇਹ ਵੀ ਹੈ।
ਹੋਰ ਕੀ ਭੈਣੇ, ਇਹ ਨਸ਼ਾ ਕਰਨ ਵਾਲੇ ਤਾਂ ਆਪਣੇ ਪਰਿਵਾਰ ਬਾਰੇ ਵੀ ਨਹੀਂ ਸੋਚਦੇ ਵੀ ਇਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੈ। ਮੈਂ ਤਾਂ ਕਹਿੰਦੀ ਆ ਇਹਨਾਂ ਨਸ਼ਾ ਵੇਚਣ ਵਾਲਿਆਂ ਦਾ ਕੱਖ ਨਾ ਰਹੇ। ਨੀ ਭਾਬੀ, ਤੂੰ ਫਿਕਰ ਨਾ ਕਰ, ਵੀਰਾ ਬਿਲਕੁਲ ਠੀਕ ਹੋ ਜਾਊਗਾ।
ਉਹ ਕਿਆ ਹਾਲ ਹੈ ਸਿੰਦੇ ਤੇਰਾ?
ਠੀਕ ਆ ਜੀ, ਤੁਹਾਡੀ ਕਿਰਪਾ।
ਸਾਡੀ ਕਾਹਦੀ ਕਿਰਪਾ ਹੈ, ਤਾਂ ਪੰਜਾਬ ਸਰਕਾਰ ਦੀ ਕਿਰਪਾ ਜੋ ਤੁਹਾਡਾ ਮੁਫਤ ਵਿੱਚ ਇਲਾਜ ਹੋ ਰਿਹਾ ਹੈ। ਆਦੇ ਤੇਰੇ ਨਾਲ ਦੇ ਇੱਕ ਹੋਰ ਨਸ਼ੇੜੀ ਨੂੰ ਚੱਕ ਕੇ ਲੈ ਕੇ ਆਇਆ ਮੈਂ।
ਆ ਦੇਖ ਲਓ ਭਾਈ, ਫਿਰ ਹਰ ਕੋਈ ਇਹੀ ਇਲਜ਼ਾਮ ਲਾਉਂਦਾ ਵੀ ਪੰਜਾਬ ਪੁਲਿਸ ਆਪਣਾ ਬਿਲਕੁਲ ਕੰਮ ਨਹੀਂ ਕਰਦੀ। ਪੰਜਾਬ ਪੁਲਿਸ ਸਿਰਫ ਮੁਜਰਿਮਾਂ ਨੂੰ ਫੜਦੀ ਨਹੀਂ, ਸਮਕੀ ਜਿਹੜੇ ਨਸ਼ੇ ਤੋਂ ਰੋਗੀ ਨੇ ਉਹਨਾਂ ਦਾ ਮੁਫਤ ਇਲਾਜ ਕਰਵਾਉਂਦੀ ਹੈ। ਪੰਜਾਬ ਵਿੱਚੋਂ ਨਸ਼ਾ ਬਿਲਕੁਲ ਖਤਮ ਹੋ ਸਕਦਾ, ਬਸ ਇਸ ਲਈ ਸਾਨੂੰ ਜਾਗਰੂਕਤਾ ਦੀ ਲੋੜ ਹੈ। ਜਿੱਦਾਂ ਸਾਡੇ ਸ਼ਹੀਦਾਂ ਨੇ, ਸਾਡੇ ਯੋਧਿਆਂ ਨੇ ਆਜ਼ਾਦੀ ਨੂੰ ਪ੍ਰਾਪਤ ਕਰਨ ਵਾਸਤੇ ਇੱਕ ਮੁਹਿੰਮ ਚਲਾਈ ਸੀ, ਠੀਕ ਉਸੇ ਤਰ੍ਹਾਂ ਜੇ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਮਿਲ ਕੇ ਇੱਕ ਮੁਹਿੰਮ ਚਲਾਉਣੀ ਪੈਣੀ ਹੈ। ਇਸ ਲਈ ਪੰਜਾਬ ਸਰਕਾਰ ਨੇ ਇੱਕ WhatsApp number ਨੌਂ ਸੱਤ ਸੱਤ ਨੌਂ ਇੱਕ ਸਿਫਰ ਸਿਫਰ ਦੋ ਸਿਫਰ ਸਿਫਰ ਜਾਰੀ ਕਰ ਦਿੱਤਾ ਹੈ, ਜਿਸ ਵਿੱਚ ਅਸ- ਅਸੀਂ ਨਸ਼ਾ ਤਸਕਰ ਅਤੇ ਨਸ਼ੇ ਤੋਂ ਪੀੜਿਤ ਵਿਅਕਤੀ ਦੀ ਜਾਣਕਾਰੀ ਦੇ ਸਕਦੇ ਹਾਂ ਅਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਏਗਾ।
ਪੰਜਾਬ ਸਰਕਾਰ ਨੇ ਹੁਣ ਤਾਂ ਨਸ਼ਿਆਂ ਦਾ ਇਲਾਜ ਵੀ ਬਿਲਕੁਲ ਮੁਫਤ ਕਰ ਦਿੱਤਾ ਹੈ। ਪਹਿਲਾਂ ਮਰੀਜ਼ ਨੂੰ ਸਰਕਾਰੀ ਹਸਪਤਾਲ ਵਿੱਚ ਲਿਆ ਕੇ ਉਸਦੀ ਇੱਕ ਪਰਚੀ ਬਣਦੀ ਹੈ। ਉਸ ਤੋਂ ਕਾਉਂਸਲਿੰਗ ਕਰਕੇ ਪੁੱਛਿਆ ਜਾਂਦਾ ਹੈ ਕਿ ਉਸ ਨੂੰ ਨਸ਼ੇ ਦੀ ਲਤ ਲੱਗੀ ਕਿਵੇਂ ਤੇ ਉਹ ਕਿੰਨਾ ਡੋਜ਼ ਲੈ ਰਿਹਾ ਹੈ। ਉਸ ਤੋਂ ਪੁੱਛਿਆ ਜਾਂਦਾ ਹੈ ਕਿ ਉਹ ਕਿੰਨੇ ਸਮੇਂ ਤੋਂ ਨਸ਼ਾ ਕਰ ਰਿਹਾ ਹੈ। ਚਲੋ ਜੇ ਹੁਣ ਕਰਨ ਲੱਗ ਗਿਆ ਤਾਂ ਹੁਣ ਉਹ ਨਸ਼ੇ ਨੂੰ ਛੱਡੇਗਾ ਕਿਵੇਂ? ਇਸ ਲਈ ਮਰੀਜ਼ ਨੂੰ ਇੱਕ ਦੋਸਤਾਨਾ ਮਾਹੌਲ ਵੀ ਦਿੱਤਾ ਜਾਂਦਾ ਹੈ। ਉਸ ਦਾ ਇਲਾਜ ਬਿਲਕੁਲ ਗੁਪਤ ਰੱਖਿਆ ਜਾਂਦਾ ਹੈ ਤੇ ਕੁਝ ਸਮੇਂ ਬਾਅਦ ਜਦੋਂ ਉਹ ਠੀਕ ਹੋ ਕੇ ਆਪਣੇ ਘਰ ਚਲੀ ਵੀ ਜਾਵੇ ਨਾ, ਸਾਡੇ ਡਾਕਟਰ ਸਮੇਂ-ਸਮੇਂ ਤੇ ਉਸਦੀ ਕਾਉਂਸਲਿੰਗ ਕਰਦੇ ਨੇ ਤਾਂ ਜੋ ਉਹ ਮਰੀਜ਼ ਮੁੜ ਕੇ ਨਸ਼ਾ ਵੱਲ ਨਾ ਜਾ ਸਕੇ।
ਬਾਪੂ ਜੀ, ਤੁਹਾਨੂੰ ਪਤਾ ਹੈ ਸਾਡੇ ਸਕੂਲ ਵਿੱਚ ਵੀ ਨਾ ਸਾਡੇ ਪ੍ਰਿੰਸੀਪਲ ਸਾਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਦੇ ਨੇ। ਉਹ ਕਹਿੰਦੇ ਨੇ ਕਿ ਜਦ ਪੁਲਿਸ ਆਪਣਾ ਕੰਮ ਕਰ ਰਹੀ ਆ, ਡਾਕਟਰ ਆਪਣਾ ਕੰਮ ਕਰ ਰਿਹਾ, ਤਾਂ ਮੈਂ ਕਿਵੇਂ ਪਿੱਛੇ ਰਵਾਂ? ਉਹਨਾਂ ਨੇ ਤਾਂ ਕਿਹਾ, ਕਹਿੰਦੇ ਕਿ ਜਿਹੜਾ ਨਸ਼ਾ ਕਰਦਾ ਹੈ, ਉਹਨੂੰ ਡਾਕਟਰ ਦੇਖਣਗੇ ਤੇ ਜਿਹੜਾ ਨਸ਼ਾ ਵੇਚਦਾ ਹੈ, ਉਹਨੂੰ ਪੁਲਿਸ ਦੇਖੂਗੀ, ਤੇ ਜੇ ਤੁਸੀਂ ਨਸ਼ਾ ਕਰਿਆ ਨਾ, ਫਿਰ ਤਾਂ ਤੁਹਾਨੂੰ ਮੈਂ ਦੇਖੂੰਗੀ।
ਆਹ ਵੀ ਠੀਕ ਹੈ।
ਉਹਨਾਂ ਨੇ ਤਾਂ ਕਹਿਤਾ ਵੀ ਜੇ ਤੁਸੀਂ ਨਸ਼ਾ ਕਰ- ਕਰਦੇ ਹੋਏ ਤੁਸੀਂ ਮੈਨੂੰ ਮਿਲ ਗਏ ਨਾ, ਮੈਂ ਤਾਂ ਉਹਦੀ ਉੱਥੇ ਛਿੱਲ ਲਾਹ ਦੇਣੀ ਆ। ਉਹਨਾਂ ਨੇ ਛਿੱਲ ਕੀ ਲਾਹੁਣੀ, ਉਹ ਤਾਂ ਕਹਿੰਦੇ ਮੈਂ ਤਾਂ ਸਕੂਲ ਚੋਂ ਹੀ ਕੱਢ ਦੇਣਾ।
ਕੱਲੇ ਕੱਲੇ ਲੜਾਂਗੇ ਤਾਂ ਅਸੀਂ ਸਿਰਫ ਹਾਰਾਂਗੇ। ਜੇ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਹੈ ਤਾਂ ਸਾਨੂੰ ਸਭ ਨੂੰ ਮਿਲ ਕੇ ਇੱਕ ਕਾਫਲਾ ਬਣਾਉਣਾ ਪੈਣਾ, ਤਾਂ ਨਸ਼ਾ ਪੰਜਾਬ ਵਿੱਚੋਂ ਜੜ੍ਹ ਤੋਂ ਖਤਮ ਹੋ ਸਕਦਾ।
ਇੱਕ ਇੱਕ ਦੀਵਾ ਬਾਲ ਕੇ ਹਨੇਰਾ ਦੂਰ ਹੈ ਕਰਨਾ, ਇੱਕ ਇੱਕ ਦੀਵਾ ਬਾਲ ਕੇ ਹਨੇਰਾ ਦੂਰ ਹੈ ਕਰਨਾ, ਕੱਟ ਕੱਟ ਪੁਰਜਾ ਮਾਜਾਂਗੇ, ਦੀਨ ਕੇ ਫੇਰ ਹੈ ਲੜਨਾ, ਦੀਨ ਕੇ ਫੇਰ ਹੈ ਲੜਨਾ, ਦੀਨ ਕੇ ਫੇਰ ਹੈ ਲੜਨਾ।
ਮੈਂ ਤੇ ਬਾਪੂ ਜੀ ਜ਼ਮੀਨ ਦੇ ਕੰਮਕਾਰ ਲਈ ਤਹਿਸੀਲ ਗਏ ਸੀ ਤਾਂ ਉੱਥੇ ਸਾਨੂੰ ਇੱਕ ਅਫਸਰ ਮਿਲਿਆ ਜਿਹੜਾ ਹਰੇਕ ਆਂਦੇ ਜਾਂਦੇ ਨੂੰ ਬਸ ਇੱਕੋ ਹੀ ਸਵਾਲ ਪੁੱਛਦਾ ਸੀ।
ਸਿਹਤ ਵੀ ਫਿੱਟ ਹੋ ਜਾਵੇਗੀ ਤੇ ਸਾਨੂੰ ਰੋਜ਼ ਖੇਡਾਂ ਖੇਡਣੀਆਂ ਚਾਹੀਦੀਆਂ ਹਨ।
ਖੇਡਾਂ ਜੀਵਨ, ਜੀਵਨ ਖੇਡਾਂ, ਸਰੀਰ ਨੂੰ ਫਿੱਟ ਬਣਾਉਣਾ ਏ। ਕਿਸੇ ਦੀ ਉਮੀਦ ਬਣ ਕੇ ਕਿਸੇ ਨੂੰ ਧੋਖੇ 'ਚ ਨਹੀਂ ਰੱਖਣਾ, ਕਿਸੇ ਨੂੰ ਧੋਖੇ 'ਚ ਨਹੀਂ ਰੱਖਣਾ।
ਸਾਡੇ ਸਕੂਲ ਵਿੱਚ ਵੀ ਸਾਨੂੰ ਇਹ ਦੱਸਦੇ ਨੇ, ਜੇ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਉਸ ਦੀ ਸੂਚਨਾ ਪ੍ਰਿੰਸੀਪਲ ਕੋਲ ਦਿੱਤੀ ਜਾਵੇ। ਜਿਵੇਂ ਪੁਲਿਸ ਨਸ਼ਾ ਵੇਚਣ ਵਾਲੇ ਵਿਅਕਤੀਆਂ ਦੀ ਜਾਣਕਾਰੀ ਗੁਪਤ ਰੱਖਦੀ ਹੈ, ਉਸੇ ਤਰ੍ਹਾਂ ਉਸ ਬੱਚੇ ਦੀ ਜਾਣਕਾਰੀ ਵੀ ਗੁਪਤ ਰਹੇਗੀ।
ਹਾਂ ਕਾਕਾ, ਇਹ ਗੱਲ ਬਿਲਕੁਲ ਸਹੀ ਹੈ। ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਹੈ ਤਾਂ ਉਸ ਦੀ ਜਾਣਕਾਰੀ ਗੁਪਤ ਰੱਖੀ ਜਾਵੇ।
ਰੰਗ ਵੀ ਨਹੀਂ ਸੀ ਉਤਰਿਆ, ਬਾਹੀ ਚੂੜਾ ਸੀ, ਮੇਰਾ ਸਾਰੀ ਦਾ ਨਸ਼ੇ ਨੇ ਖਾ ਲਿਆ, ਮੇਰੀ ਜ਼ਿੰਦਗੀ ਦਾ ਬੇਰੰਗ ਹੋ ਗਈ, ਹਾਏ ਮੈਂ ਮਰ ਗਈ।
ਹਾਏ ਓ ਰੱਬਾ, ਇਹਨਾਂ ਨਸ਼ਿਆਂ ਨੇ ਤਾਂ ਸਾਡੀ ਜਵਾਨੀ ਵੀ ਰੋਲ ਕੇ ਰੱਖ ਦਿੱਤੀ ਹੈ। ਸਤਿ ਸ਼੍ਰੀ ਅਕਾਲ ਬੇਬੇ।
ਜਿਉਂਦਾ ਰਹਿ ਜਿਉਣ ਜੋਗਿਆ।
ਬੇਬੇ, ਇਹ ਉਮਰ ਤੇਰੀ ਸੁੱਖ ਲੈਣ ਦੀ ਹੈ ਤੇ ਤੂੰ ਇੱਥੇ ਸੜਕਾਂ ਤੇ ਰੋਲ ਰਹੀ ਹੈ।
ਸੁੱਖ ਲੈਣ ਦੀ ਮੇਰੀ ਵਾਰੀ ਦਾ ਕੱਫਨ ਤਾਂ ਨਸ਼ਿਆਂ ਨੇ ਮੇਰੇ ਪੁੱਤਰਾਂ ਉੱਤੇ ਪਾ ਦਿੱਤਾ। ਮੈਨੂੰ ਤਾਂ ਬੁਢਾਪੇ ਵਿੱਚ ਰੁਲਣ ਲਈ ਛੱਡ ਦਿੱਤਾ।
ਹਾਏ ਓ ਰੱਬਾ, ਇਹਨਾਂ ਨਸ਼ਿਆਂ ਨੇ ਤਾਂ ਸਾਡੀ ਜਵਾਨੀ, ਬਚਪਨ, ਬੁਢਾਪਾ ਸਭ ਰੋਲ ਕੇ ਰੱਖ ਦਿੱਤੇ। ਉਹ ਕਿੰਨਾ ਸੋਹਣਾ ਹੁੰਦਾ ਸੀ ਮੇਰਾ ਪੰਜਾਬ ਰੰਗਲਾ, ਇਹਨਾਂ ਨਸ਼ਿਆਂ ਨੇ ਕਰ ਦਿੱਤਾ ਇਹ ਗੰਦਲਾ। ਉੱਚੇ ਲੰਬੇ ਹੁੰਦੇ ਸੀ ਗੱਭਰੂ ਸ਼ੌਕੀਨ, ਪਰ ਜਣਾ ਖਣਾ ਲੱਗ ਗਿਆ ਚਿੱਟਾ ਹੁਣ ਪੀਣ। ਇਹਨਾਂ ਨਸ਼ਿਆਂ ਦੀ ਲੱਗ ਗਈ ਐ ਕਾਕਿਆਂ ਨੂੰ ਲੱਤ, ਉਹ ਗੱਲਾਂ ਬਰਾੜਾ ਕਰੇ ਸਦਾ ਸੱਚ ਸੱਚ, ਉਹ ਗੱਲਾਂ ਬਰਾੜਾ ਕਰੇ ਸਦਾ ਸੱਚ ਸੱਚ।
ਬਾਬਾ ਜੀ ਕੀ ਜੈ ਜੈਕਾਰ। ਬੋਲ ਸੱਚੇ ਦਰਬਾਰ ਕੀ ਜੈ।
ਬਾਬਾ ਜੀ, ਬਾਬਾ ਜੀ।
ਬਸ ਭਾਈ, ਜਾਗਰੂਕਤਾ ਪਈ ਤੁਸੀਂ ਤਾਂ ਬਾਬਿਆਂ ਦੇ ਜੁੱਤੇ ਭੰਨਦੇ।
ਬਾਬਾ ਜੀ, ਇਹ ਕੌਣ ਤੁਸੀਂ ਆਪਣੇ ਘਰ ਵਾਲੇ ਦੇ ਬਾਬਾ ਜੀ?
ਆ ਉਹ ਕਿਵੇਂ?
ਬਾਬਾ ਜੀ, ਮੇਰਾ ਘਰ ਵਾਲਾ ਬਹੁਤ ਨਸ਼ੇ ਕਰਦਾ। ਮੈਂ ਉਹਨੂੰ ਕਿੰਨੀ ਵਾਰੀ ਕਿਹਾ ਵੀ ਤੂੰ ਨਸ਼ਾ ਛੱਡ ਦੇ। ਕੀ ਤੁਸੀਂ ਮੇਰੇ ਘਰ ਵਾਲੇ ਨੂੰ ਠੀਕ ਕਰ ਦੋਗੇ?
ਨਾ ਹੋਰ ਭਾਈ, ਬਾਬੇ ਲਸਣ ਪਿਆਜ਼ ਵੇਚਣ ਨੂੰ ਬੈਠੇ ਆ?
ਨਾ ਨਾ ਬਾਬਾ ਜੀ, ਤੁਸੀਂ ਏਦਾਂ ਨਾ ਕਹੋ, ਮੇਰੀ ਤਾਂ ਆਖਰੀ ਆਸ ਤੁਹਾਡੇ ਤੇ ਹੀ ਹੈ।
ਚੱਲ ਭਾਈ, ਕਰਦੇ ਆ ਬਾਬੇ ਕੋਈ ਕਿਰਪਾ। ਓਏ ਹਾਂ ਭਾਈ, ਬਾਬੇ ਅੰਤਰਜਾਮੀ ਨੇ, ਬਾਬਿਆਂ ਨੇ ਸਭ ਪਤਾ ਕਰ ਲਿਆ। ਤੇਰੀ ਕੋਈ ਵੱਡੀ ਜਠਾਣੀ ਵੀ ਹੈ?
ਜੀ ਬਾਬਾ ਜੀ, ਹੈ।
ਤੇਰੀ ਉਹਦੇ ਨਾਲ ਜਮਾਂ ਨਹੀਂ ਬਣਦੀ?
ਨਾ ਬਾਬਾ ਜੀ, ਜਮਾਂ ਨਹੀਂ ਬਣਦੀ।
ਬਸ ਸਾਰਾ ਕੀਤਾ ਕਰਾਇਆ ਉਹ ਦਾ ਹੀ ਹੈ। ਬਸ ਤੂੰ ਆਏਂ ਕਰੀ, ਆਂਦੇ ਵੀਰਵਾਰ ਨੂੰ ਇਕਹੱਤਰ ਸੌ ਰੁਪਿਆ, ਦੋ ਬੋਤਲਾਂ ਬਾਬੇ ਦੇ ਧੂਣੇ 'ਚ ਪਾ ਜੀ, ਤੇਰਾ ਘਰ ਵਾਲਾ ਰਾਜੀ ਹੋ ਜਾਊਗਾ।
ਹੈ ਬਾਬਾ ਜੀ, ਬੋਤਲਾਂ?
ਆਹੋ, ਤਾਂ ਹੀ ਤਾਂ ਬਾਬੇ ਨੂੰ ਬੋਤਲਾਂ ਵਾਲਾ ਬਾਬਾ ਆਖਦੇ ਨੇ। ਜੇ ਬੋਤਲਾਂ ਧੂਣੇ 'ਚ ਫੂਕੂਗੇ ਤਾਂ ਹੀ ਤਾਂ ਨਸ਼ਿਆਂ ਦੀ ਜੜ ਪੱਟਾਂਗੇ, ਜੜ।
ਬਾਬਾ ਜੀ, ਤੁਸੀਂ ਦੋ ਛੱਡੋ, ਮੈਂ ਤਾਂ ਚਾਰ ਬੋਤਲਾਂ ਚੜਾ ਦੂੰ, ਤੁਸੀਂ ਮੇਰੇ ਘਰ ਵਾਲੇ ਨੂੰ ਠੀਕ ਕਰ ਦਿਓ।
ਹਾਂਜੀ ਹਾਂਜੀ, ਕੋਈ ਨਾ, ਹੋ ਜਾਊਗਾ ਤੇਰਾ ਘਰ ਵਾਲਾ ਇਲਾਜ। ਚੰਗਾ ਭਾਈ, ਲਾਓ ਬਾਬਿਆਂ ਦੇ ਜੈਕਾਰੇ।
ਜੈਕਾਰਾ ਬੋਤਲਾਂ ਵਾਲੇ ਬਾਬੇ ਦੀ।
ਬੋਲ ਸੱਚੇ ਦਰਬਾਰ ਕੀ ਜੈ।
ਚੰਗਾ ਭਾਈ ਸੰਗਤੋ, ਭਾਈ ਸੰਗਤੋ, ਬਚਾ ਲਓ ਬਾਬਿਆਂ ਨੂੰ।
ਓਏ ਕਮਲੇ ਲੋਕੋ, ਐਵੇਂ ਨਾ ਜਣੇ ਖਣੇ ਨੂੰ ਬਾਬਾ ਬਣਾ ਲਿਆ ਕਰੋ। ਤੁਹਾਨੂੰ ਪਤਾ ਵੀ ਹੈ ਕੌਣ ਆ ਇਹ?
ਕੌਣ ਹੈ?
ਬਲੈਕੀਆ ਇਹ, ਬਲੈਕੀਆ।
ਹੈ ਬਲੈਕੀਆ?
ਹਾਂ, ਇਹ ਬਾਬਾ ਬਣ ਕੇ ਲਾਗ ਦੇ ਪਿੰਡਾਂ 'ਚ ਨਸ਼ਾ ਛਡਾਉਣ ਦੇ ਚੱਕਰ 'ਚ ਨਸ਼ਾ ਲਵਾਉਂਦੇ ਫਿਰਦਾ ਹੈ। ਜੇਕਰ ਐਵੇਂ ਬਾਬੇ ਨਸ਼ਾ ਛਡਾਉਂਦੇ ਤਾਂ ਪੰਜਾਬ 'ਚ ਨਸ਼ਾ ਰਹਿੰਦਾ ਹੀ ਨਾ। ਐਵੇਂ ਨਾ ਅੰਧ ਵਿਸ਼ਵਾਸਾਂ 'ਚ ਪਿਆ ਕਰੋ, ਸਤਰਕ ਬਣੋ ਅਤੇ ਅਜਿਹੇ ਬਾਬਿਆਂ ਤੋਂ ਬਚੋ। ਚਲੋ ਹੁਣ ਆਪਣੇ ਆਪਣੇ ਘਰਾਂ ਨੂੰ, ਕਿਆ ਖੜੇ ਹੋਏ?
ਦੂਰ ਰਹਾਂਗੇ।
ਕਿ ਅਸੀਂ ਨਸ਼ਿਆਂ ਤੋਂ ਦੂਰ ਰਹਾਂਗੇ।
ਤੇ ਹੋਰ ਲੋਕਾਂ ਨੂੰ ਵੀ
ਤੇ ਹੋਰ ਲੋਕਾਂ ਨੂੰ ਵੀ
ਨਸ਼ੇ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਨਸ਼ੇ ਨਾ ਕਰਨ ਲਈ ਪ੍ਰੇਰਿਤ ਕਰਾਂਗੇ।
ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਜਾਂ ਵੇਚਦਾ ਹੈ,
ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਜਾਂ ਵੇਚਦਾ ਹੈ,
ਤਾਂ ਉਸ ਦੀ ਸੂਚਨਾ ਅਸੀਂ
ਤਾਂ ਉਸ ਦੀ ਸੂਚਨਾ ਅਸੀਂ ਪੁਲਿਸ ਨੂੰ ਦੇਵਾਂਗੇ।
ਪੁਲਿਸ ਨੂੰ ਦੇਵਾਂਗੇ। ਜੇਕਰ ਕੋਈ ਵਿਅਕਤੀ ਨਸ਼ਿਆਂ ਤੋਂ ਪੀੜਿਤ ਹੈ,
ਜੇਕਰ ਕੋਈ ਵਿਅਕਤੀ ਨਸ਼ਿਆਂ ਤੋਂ ਪੀੜਤ ਹੈ,
ਤਾਂ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਵਾਂਗੇ।
ਤਾਂ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਵਾਂਗੇ।
ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਕੇ
ਅਸੀਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਕੇ
ਪੰਜਾਬ ਦੀ ਸ਼ਾਨ ਬਣਾਂਗੇ।
ਪੰਜਾਬ ਦੀ ਸ਼ਾਨ ਬਣਾਂਗੇ।
ਧੰਨਵਾਦ।
ਬੀਬੀ ਜੀ ਹੋ, ਮੈਂ ਤਾਂ ਕਹਿੰਦੀ ਆ ਵੀ ਨਸ਼ਾ ਵੇਚਣ ਵਾਲਿਆਂ ਦਾ ਕੱਖ ਨਾ ਰਹੇ।
ਲੈ ਭਾਬੀ, ਪੂਰੀ ਗੱਲ ਤਾਂ ਸੁਣ ਲੈ।
ਹਾਂ ਹਾਂ ਰਾਣੀ, ਦੱਸ ਕੇ। ਉਹਨਾਂ ਕਿਹਾ ਕਿ ਚਾਹੇ ਉਹ ਵਿਅਕਤੀ ਸਾਡੇ ਪਰਿਵਾਰ ਦਾ ਹੀ ਕਿਉਂ ਨਾ ਹੋਵੇ, ਉਸ ਨੂੰ ਹਸਪਤਾਲ ਭਰਤੀ ਕਰਵਾਉਣਾ ਵੀ ਉਨਾ ਹੀ ਜ਼ਰੂਰੀ ਹੈ। ਤਾਂ ਹੀ ਤਾਂ ਮੈਂ ਅੱਜ ਵੀਰੇ ਨੂੰ ਇੱਥੇ ਲੈ ਕੇ ਆਈ ਹਾਂ।
ਹਾਂਜੀ ਹਾਂਜੀ, ਬਿਲਕੁਲ ਸਹੀ। ਜਿਵੇਂ ਤੂੰ ਨਸ਼ੇ ਕਰਕੇ ਆਪਣੇ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਖੁਆਰ ਕਰ ਦਿੱਤੀ ਹੈ।
ਹੋਰ ਧੀਏ ਦੀਪੋ, ਤੂੰ ਠੀਕ ਹੈ? ਤੂੰ ਕਿੱਥੋਂ ਆਈ ਹੈ?
ਮਾਂ, ਮੈਂ ਤਾਂ ਕਚਹਿਰੀਆਂ ਵਿੱਚੋਂ ਆਈ ਹਾਂ। ਮੈਂ ਉੱਥੇ
ਇੱਕ ਬਹੁਤ ਹੀ ਚੰਗਾ ਐਸਡੀਐਮ ਸੰਜੀਵ ਕੁਮਾਰ ਜੀ ਨੂੰ ਦੇਖਿਆ, ਜੋ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਦਾ ਹੈ। ਭਲਾ ਹੋਵੇ ਉਸ ਅਫਸਰ ਦਾ ਜੋ ਇੰਨੇ ਚੰਗੇ ਕੰਮ ਕਰਦਾ ਹੈ। ਲੁਕਾ ਕੇ ਰੱਖਦੇ ਆ ਕਿ ਨਸ਼ਾ ਕੌਣ ਕੌਣ ਵੇਚਦਾ ਏ।
ਪਰ ਆਂਟੀ, ਜੇ ਨਸ਼ਾ ਵੇਚਣ ਵਾਲੇ ਨੂੰ ਪਤਾ ਲੱਗ ਗਿਆ ਕਿ ਪੁ- ਕਿ ਸਾਡੀ ਸੂਚਨਾ ਪੁਲਿਸ ਨੂੰ ਕਿਸਨੇ ਦਿੱਤੀ, ਫਿਰ ਉਹ ਸਾਨੂੰ ਮਾਰ ਦੇਣਗੇ।
ਰਮਨ ਮਿੱਤਲ ਜੀ ਦੀ ਮੇਰੇ ਖਿਆਲ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ ਹੈ। ਨਾਟਕ ਦੇ ਜਾਂ ਫਿਲਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਦੇਖੇ ਨੇ। ਸੀਐਮ ਸਾਹਿਬ ਨਾਲ ਅਕਸਰ ਇਹ ਕਿਸੇ ਨਾ ਕਿਸੇ ਨਾਟਕ ਦੇ ਵਿੱਚ ਤੁਸੀਂ ਪੁਰਾਣੇ ਦੇਖੇ ਹੋਵੋਗੇ। ਰਮਨ ਮਿੱਤਲ ਜੀ ਨੇ ਲੰਬੇ ਸਮੇਂ ਤੋਂ ਇਸ ਦੇ ਨਾਲ ਜੁੜੇ ਹੋਏ ਨੇ। ਜਤਿੰਦਰ ਜੀ ਜਿਹੜੇ ਨੇ, ਉਹ ਗਵਰਨਮੈਂਟ ਕਾਲਜ ਦੇ ਵਿੱਚ ਬਤੌਰ ਪੰਜਾਬੀ ਦੇ ਪ੍ਰੋਫੈਸਰ ਨੇ ਤੇ ਗੁਰਚਰਨ, ਹਾਂ ਗੁਰਚਰਨ ਜੀ, ਇਹ ਵੀ ਨਾਟਕ ਦੇ ਨਾਲ ਜੁੜੇ ਨੇ। ਮਨਦੀਪ ਮੈਡਮ ਇੱਕ ਅੱਛੇ ਲਿਖਾਰੀ ਨੇ ਤੇ ਸਟੇਜ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਅ ਮੈਂ ਇਹਨਾਂ ਸਾਰਿਆਂ ਦਾ ਪ੍ਰਸ਼ਾਸਨ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਇੱਕ ਪਾਰਖੀ ਨਜ਼ਰ ਰੱਖਦੇ ਹੋਏ ਆ ਇੱਕ ਤਰ੍ਹਾਂ ਦੀ ਸਟੇਜ ਦੀ ਸਹੁੰ ਖਾਂਦੇ ਹੋਏ ਕਿ ਜੀ ਅਸੀਂ ਬਿਲਕੁਲ ਪਾਰਦਰਸ਼ਤਾ ਨਾਲ ਕਰਾਂਗੇ, ਉਸੇ ਤਰ੍ਹਾਂ ਹੀ ਇਹਨਾਂ ਨੇ ਰਿਜ਼ਲਟ ਪ੍ਰਦਾਨ ਕੀਤਾ ਹੈ। ਆਪਣੀਆਂ ਜਿਹੜੀਆਂ ਹੈ ਨੌ ਟੀਮਾਂ ਨੇ ਇੱਥੇ ਪਾਰਟਿਸਿਪੇਟ ਕੀਤਾ ਸੀਗਾ। ਅੱਜ ਸਾਰੇ ਜ਼ਿਲ੍ਹੇ ਦੇ ਵਿੱਚ ਤਿੰਨ ਥਾਵਾਂ ਤੇ ਇਹ ਜਿਹੜੇ ਹੈਗੇ ਨੇ ਨਾਟਕ ਕੰਪੀਟੀਸ਼ਨ ਚੱਲ ਰਹੇ ਨੇ। ਉੱਥੇ ਤੋਂ ਸਾਰਿਆਂ ਤੋਂ ਪੰਜ ਪੰਜ ਟੀਮਾਂ ਜਿਹੜੀਆਂ ਨੇ ਉਹ ਜ਼ਿਲ੍ਹੇ ਵਾਸਤੇ ਜਾਣੀਆਂ ਨੇ। Government senior secondary school Purkhali ਜਿਹੜੀ ਪੰਜਵੇਂ ਨੰਬਰ ਤੇ ਆਈ ਹੈ। ਮੈਂ ਜ਼ਿਲ੍ਹੇ ਦੇ ਵਿੱਚ ਸੌ ਸਕੂਲਾਂ ਨੇ ਇਸ ਨਾਟਕ ਦੇ ਵਿੱਚ ਪਾਰਟਿਸਿਪੇਟ ਕੀਤਾ। ਜਿਨ੍ਹਾਂ ਟੀਚਰਾਂ ਨੇ ਉਹ ਤਿਆਰ ਕਰਵਾਇਆ ਸੀ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਜਿਹੜੇ ਬੱਚਿਆਂ ਨੇ ਜਿਸ ਸਟੇਜ ਤੇ ਵੀ ਇਸ ਨਾਟਕਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਉਹ ਵੀ ਵਧਾਈ ਦੇ ਪਾਤਰ ਨੇ। ਜਿਹੜੇ ਬੈਸਟ ਐਕਟਰ ਨੇ ਹਰੇਕ ਟੀਮ ਤੋਂ ਚੁਣੇ ਨੇ, ਇਸ ਕਾਰਨ ਉਹ ਵੀ ਇੱਥੇ ਬੈਠੇ ਰਹਿਣ, ਕਿਉਂਕਿ ਇਸ ਸਟੇਜ ਤੇ ਖੜ ਕੇ ਸ਼ਬਦ ਵੀ ਬੋਲਣਾ ਬਹੁਤ ਔਖੀ ਗੱਲ ਹੈ। ਸ਼ਾਬਾਸ਼ ਬੇਟੇ, ਜਲਦੀ ਜਲਦੀ ਆ ਜਾਓ। Very government senior secondary school Lodhi Majra, ਸ਼ਾਬਾਸ਼। ਜੈ ਬਨੌਲੀ, ਸ਼ਾਬਾਸ਼, ਵੈਰੀ ਗੁੱਡ। ਜਿਹੜਾ ਬੰਦਾ ਇਹ ਦੱਸੂਗਾ ਕਿ
ਸੋ ਪਰ
ਮੇਰੇ ਇੱਥੇ ਆ ਜਾਓ ਜਿਹੜੇ ਬੇਟੇ
ਆ ਇੱਥੇ ਆ ਜਾਓ ਤੁਸੀਂ, ਇੱਥੇ ਇਕੱਠੇ ਹੁੰਦੇ ਰਹੋ ਤਾਂ ਕਿ ਅਸੀਂ ਤੁਹਾਡਾ ਸਨਮਾਨ ਕਰ ਸਕੀਏ, ਤੁਹਾਡੀ ਪ੍ਰਤਿਭਾ ਨੂੰ ਸਲਾਮ ਕਰ ਸਕੀਏ। ਸਾਰੇ ਕਲਾਕਾਰਾਂ ਨੂੰ ਅਸੀਂ ਦੇਣਾ ਚਾਹੁੰਦੇ ਸੀ। ਸੋ ਟੀਮ ਨੰਬਰ ਤਿੰਨ ਦੇ ਵਿੱਚ ਸੁਖਮਨਜੋਤ ਕੌਰ, ਸੁਖਮਨਜੋਤ ਸਿੰਘ ਤੇ ਜਸਨੂਰ ਕੌਰ।
ਕਿ ਜੀ ਬੱਚੇ ਬੈਠੇ ਨੇ, ਨਸ਼ਿਆਂ ਨਾਲ ਸੰਬੰਧਿਤ ਪ੍ਰੋਗਰਾਮ ਹੈ, ਬੱਚਿਆਂ ਨੂੰ ਜ਼ਰੂਰ ਸੰਬੋਧਿਤ ਕਰਨ। ਅਮਲੀ ਦੀ ਵਾਈਫ ਦਾ ਰੋਲ ਕਰਦੀ, ਮੈਂ ਤਾਂ ਕਹਿੰਦੀ ਕੱਖ ਨਾ ਰਹੇ ਇਹਨਾਂ ਦਾ। ਇੱਕ ਦੋ ਬੱਚੇ ਨੇ ਤਾਂ ਇਹ ਟਕਾ ਕੇ ਬੋਲੇ ਨਾ, ਸਾਡਾ ਹੀ ਅੰਦਰ ਕੰਮ ਗਿਆ। ਮੈਂ ਕਹਿੰਦੀ ਇਹਨਾਂ ਦਾ ਕੱਖ ਨਾ ਰਹੇ। ਮਤਲਬ ਜਦੋਂ ਤੁਸੀਂ ਇਹੋ ਜਿਹਾ ਸ਼ਬਦ ਬੋਲਦੇ ਨਾ, ਅੰਦਰ ਤੋਂ ਧੁਰ ਅੰਦਰੋਂ ਆਉਂਦਾ ਹੈ, ਨਾਟਕ ਦਾ ਸਵਾਦ ਆ ਜਾਂਦਾ। ਇਹ ਸੰਵਾਦ ਬੋਲ ਕੇ ਗਈ ਹੈ ਰਹੇ ਰੱਬ ਦਾ ਨਾਮ। ਇਹਨੇ ਜਦੋਂ ਕਿਹਾ ਡੈਡੀ ਜੇ ਮੈਂ ਨਸ਼ੇ ਕਰਨ ਲੱਗ ਗਿਆ ਮਾਰੋ ਸਾਲੇ, ਉਹ ਇੰਨੀ ਵਧੀਆ ਟਿਊਨ ਆਈ ਹੈ ਨਾ, ਕੋਈ ਵੀ ਨਸ਼ੇੜੀ ਬਾਪ ਇਹ ਕਦੇ ਨਹੀਂ ਚਾਹੂਗਾ ਕਿ ਜੀ ਉਹਦਾ ਬੱਚਾ ਅੱਗੇ ਨੂੰ ਨਸ਼ੇੜੀ ਹੋਵੇ। ਮਤਲਬ ਹਰੇਕ ਇਹਨਾਂ ਨੇ ਇੰਨੀ ਪਾਰਟੀ ਦੇਣਾ। ਉਹ ਜਦੋਂ ਮੈਂ ਲਿਸਟ ਦੇਖ ਰਿਹਾ ਨਾ ਜੀ ਕੱਢੀ ਹੋਈ ਵੀ, ਤਾਂ ਮੈਂ ਵੀ ਸਾਈਡ ਤੇ ਲਿਖੇ ਹੋਏ ਸੀਗੇ। ਮਤਲਬ ਮੈਨੂੰ ਮਾਣ ਮਹਿਸੂਸ ਹੋਇਆ ਕਿ ਯਾਰ ਵਾਕਈ ਮੇਰੀ ਵੀ ਸੋਚ ਠੀਕ ਹੈ। ਇਹਨਾਂ ਨੇ ਬਹੁਤ ਹੀ ਪਾਰਖੀ ਨਜ਼ਰ ਨਾਲ ਕੱਢਿਆ ਤੇ ਇਹਨਾਂ ਵਾਸਤੇ ਇੱਕ ਬੰਦੇ ਦੀ ਜ਼ਰੂਰਤ ਸੀ ਕਿ ਯਾਰ ਇੱਕ ਇੱਕ ਦੋ ਦੋ ਕੱਢਣ, ਤੇ ਅਦਰਵਾਈਜ਼ ਇਹਨਾਂ ਨੇ ਮੈਨੂੰ ਲੱਗਦਾ ਵੀ ਨੌ ਦੀ ਨੌ ਟੀਮਾਂ ਨੂੰ ਡਿਕਲੇਅਰ ਕਰ ਦੇਣਾ ਸੀ ਸਾਰੇ ਬੈਸਟ ਐਕਟਰ ਹੈ, ਕਿਉਂਕਿ
ਬੇਟੇ, ਸਾਰੇ ਇੱਧਰ ਆ ਜਾਓ, ਮੈਂ ਤੁਹਾਨੂੰ ਟਰਨ ਵਾਈਜ਼ ਬੁਲਾਉਂਗਾ। ਸਾਰੇ ਇੱਧਰ ਆ ਜਾਓ, ਸ਼ਾਬਾਸ਼।
ਵੈਰੀ ਗੁੱਡ, ਮੈਂ ਤਾਂ ਬਿਮਾਰ ਹੈ ਤੁਹਾਨੂੰ ਦੇਖਿਆ, ਸ਼ਾਬਾਸ਼।
ਗਰੁੱਪ ਫੋਟੋ ਤਾਂ ਤੁਹਾਡੀ ਵਧੀਆ ਹੋਈ।
ਨਹੀਂ ਨਹੀਂ, ਜਿਹੜੇ ਪਾਰਟਿਸਪੈਂਟ ਵੀ ਹੈ।
ਜਿਹਦੇ ਦੀ ਪੋਜੀਸ਼ਨ ਆਈ ਹੈ ਉਹ ਬੱਚੇ।
ਸਾਡੇ ਕੋਲ ਬਹੁਤ ਹੀ ਚਰਚਿਤ ਜੋ ਐਸਡੀਐਮ ਸਾਹਿਬ ਨੇ, ਜਿਹੜੇ ਕਿ ਵੱਡੇ ਸਮਾਜ ਸੇਵਕ ਵੀ ਨੇ, ਔਰ ਇਹ ਸਾਰਾ ਹੀ ਸਿਹਰਾ ਜੋ ਅੱਜ ਯੁੱਧ ਨਸ਼ਿਆਂ ਵਿਰੁੱਧ ਸਕੂਲਾਂ ਵੱਲੋਂ ਨਾਟਕ ਪਲੇ ਕੀਤੇ ਗਏ ਨੇ। ਸੋ ਗੱਲਬਾਤ ਕਰਾਵਾਂਗੇ ਐਸਡੀਐਸ ਐਸਡੀਐਮ ਸਾਹਿਬ ਦੇ ਨਾਲ। ਸੋ ਐਸਡੀਐਮ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਅੱਜ ਇੱਕ ਬਹੁਤ ਹੀ ਵਧੀਆ ਜਿਹੜਾ ਏ ਕਾਜ ਕੀਤਾ ਏ, ਔਰ ਮੈਂ ਇਹ ਵੀ ਤੁਹਾਨੂੰ ਵਧਾਈ ਦਵਾਂਗਾ ਕਿ ਬਹੁਤ ਸਾਰੇ ਘੱਟ ਅਫਸਰ ਹੈ ਜੋ ਇੰਨਾ ਸਮਾਂ ਕੱਢਦੇ ਨੇ। ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਮੇਰੇ ਅਨੁਸਾਰ ਇਹ ਹੈ ਵੀ ਜੇਕਰ ਅਸੀਂ ਨਸ਼ਿਆਂ ਨੂੰ ਆਪਣੇ ਸਮਾਜ ਤੋਂ ਦੂਰ ਕਰਨਾ ਚਾਹੁੰਦੇ ਆ ਤਾਂ ਉਸ ਦਾ ਇੱਕੋ ਇੱਕ ਹੱਲ ਹੈ ਜਾਗਰੂਕਤਾ। ਤੇ ਉਹ ਜਾਗਰੂਕਤਾ ਜਿਹੜੀ ਹੈ ਹਰ ਪੱਧਰ ਤੇ ਹੋਣੀ ਚਾਹੀਦੀ, ਹਰ ਵਰਗ ਦੀ, ਹਰ ਅਧਿਕਾਰੀ, ਕਰਮਚਾਰੀ, ਹਰ ਇੱਕ ਦਾ ਜਿਹੜਾ ਹੈਗਾ ਜਿਹੜੀ ਹੈ ਨੈਤਿਕ ਡਿਊਟੀ ਹੈ, ਫਰਜ਼ ਹੈ ਉਹਦਾ ਕਿ ਅਸੀਂ ਹਰ ਇੱਕ ਦੂ ਇੱਕ ਦੂਜੇ ਨੂੰ ਨਸ਼ੇ ਦੇ ਵਿਰੁੱਧ ਜਾਗਰੂਕ ਕਰੀਏ। ਉਸੀ ਲੜੀ ਦੇ ਤਹਿਤ ਇਹ ਨਾਟਕ ਜਿਹੜੀ ਹੈਗੀ ਹੈ ਪ੍ਰਤੀਯੋਗਿਤਾ ਕਰਾਈ ਗਈ ਸੀਗੇ ਅਤੇ ਇਹਦੇ ਪੰਜ ਅਗਸਤ ਨੂੰ ਯੁੱਧ ਨਸ਼ਿਆਂ ਵਿਰੁੱਧ ਦਾ ਮਹਾਨਾਟਕ ਮੁਕਾਬਲਾ ਜਿਹੜਾ ਹੈਗਾ ਉਹ ਕਰਵਾਇਆ ਜਾਏਗਾ ਤੇ ਉਹਦੇ ਵਿੱਚ ਮੈਂ ਉਮੀਦ ਕਰਦਾ ਕਿ ਸਾਰੇ ਜਿਹੜੇ ਹੈ ਇਹ ਭਾਗੀਦਾਰ ਹੁੰਮ ਹੁਮਾ ਕੇ ਹਿੱਸਾ ਲੈਣਗੇ।
ਸੋ ਸਮਾਜ ਦੇ ਵਿੱਚ ਤੁਹਾਨੂੰ ਇਸ ਵੀਡੀਓ ਰਾਹੀਂ ਸਾਰੇ ਲੋਕ ਜੋ ਦੇਸ਼ਾਂ ਵਿਦੇਸ਼ਾਂ 'ਚ ਦੇਖਦੇ ਨੇ, ਸੋ ਤੁਸੀਂ ਆਮ ਜਨਤਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ, ਜਦੋਂ ਤੱਕ ਵਿਅਕਤੀਗਤ ਪੱਧਰ ਤੇ, ਪਰਿਵਾਰਕ ਪੱਧਰ ਤੇ, ਸਮਾਜਿਕ ਪੱਧਰ ਤੇ ਜਾਗਰੂਕਤਾ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਹੈਗਾ ਸਮਾਜ ਦੇ ਵਿੱਚ ਜਿਹੜਾ ਹੈ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ। ਇਸ ਦੇ ਲਈ ਹਰ ਇੱਕ ਨੂੰ ਜਿਹੜਾ ਹੈਗਾ ਆਪਣੇ ਤੌਰ ਤੇ ਜਿਹੜਾ ਹੈਗਾ ਉਪਰਾਲਾ ਕਰਨਾ ਹੀ ਪਏਗਾ।
ਮੇਰਾ ਇੱਕ ਛੋਟਾ ਜਿਹਾ ਤੁਹਾਨੂੰ ਸੁਝਾਅ ਹੈ ਵੀ ਜਿਹੜੇ ਇਹ ਨਾਟਕ ਸਕੇ, ਨਾਟਕ ਇੱਕ ਤੋਂ ਇੱਕ ਵੱਧ ਵਧੀਆ ਸਨ, ਔਰ ਜੇ ਇਹੀ ਨਾਟਕ ਪਿੰਡਾਂ ਦੀਆਂ ਪੌਕਟਾਂ ਵਿੱਚ ਕੀਤੇ ਜਾਣ ਤਾਂ ਉਸ ਦਾ ਪ੍ਰਭਾਵ ਹੋਰ ਵੀ ਪੈ ਸਕਦਾ। ਕੀ ਕਹਿਣਾ ਚਾਹੋਗੇ?
ਹਾਂ, ਇਹ ਤੁਹਾਡੀ ਜਾਣਕਾਰੀ ਦੇ ਵਾਸਤੇ ਦੱਸਿਆ ਜਾਂਦਾ ਹੈ ਕਿ ਜੀ ਮਈ ਦੇ ਵਿੱਚ ਰੂਪਨਗਰ ਜ਼ਿਲ੍ਹੇ ਦੇ ਸੌ ਸਕੂਲਾਂ ਦੇ ਵਿੱਚ ਇਹ ਨਾਟਕ ਖੇਡਿਆ ਗਿਆ। ਤਿਰਾਨਵੇਂ ਸੌ ਸਤਾਰਾਂ ਬੱਚਿਆਂ ਨੇ ਬਤੌਰ ਐਕਟਰ ਇਹਨਾਂ ਵਿੱਚ ਭਾਗ ਲਿਆ। ਛੱਤੀ ਹਜ਼ਾਰ ਤੋਂ ਵੱਧ ਵਿਅਕਤੀਆਂ ਨੇ, ਵਿਦਿਆਰਥੀਆਂ ਤੇ ਟੀਚਰਾਂ ਨੇ ਇਸ ਨਾਟਕ ਨੂੰ ਦੇਖਿਆ। ਜੇਕਰ ਅਸੀਂ ਇਹਨੂੰ ਗੁਣਾ ਤਕਸੀਮ ਕਰਕੇ ਦੇਖ ਲਈਏ ਕਿ ਜੀ ਇੱਕ ਪਰਿਵਾਰ ਦੇ ਵਿੱਚ ਚਾਰ ਬੰਦੇ ਆਉਂਦੇ ਨੇ, ਤਾਂ ਅਸੀਂ ਇੱਕ ਦਿਨ ਦੇ ਵਿੱਚ ਇੱਕ ਲੱਖ ਲੋਕਾਂ ਤੱਕ ਇਹ ਨਸ਼ਿਆਂ ਨੂੰ ਦੂਰ ਕਰਨ ਦੇ ਲਈ ਜਾਗਰੂਕਤਾ ਫੈਲਾਉਣ ਦਾ ਜਿਹੜਾ ਹੈਗਾ ਪ੍ਰੋਗਰਾਮ ਉਲੀਕ ਚੁੱਕੇ ਹੈ ਜੀ।
ਸੋ ਮੇਰੇ ਨਾਲ ਮੌਜੂਦ ਨੇ ਜੱਜ ਸਾਹਿਬਾਨ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬੜਾ ਔਖਾ ਕਾਜ ਹੁੰਦਾ ਜਿਹੜਾ ਜੱਜਮੈਂਟ ਦਾ, ਕੀ ਕਹਿਣਾ ਚਾਹੋਗੇ
ਅਸਲ 'ਚ ਅ, ਕਲਾ ਦੀ ਜਿਹੜੀ ਦੁਨੀਆ ਹੈ, ਉਹਦੇ ਵਿੱਚ ਕਿਸੇ ਨੂੰ ਇਹ ਕਹਿ ਦੇਣ ਕਿ ਤੂੰ ਵਧੀਆ ਕਲਾਕਾਰ ਹੈ ਤੇ ਤੂੰ ਨਹੀਂ ਹੈ, ਤੇ ਇਹਦੇ ਵਿੱਚ ਥੋੜੀ ਦਿੱਕਤ ਹੁੰਦੀ ਆ।
ਕਰਾ ਕੇ ਆਈ।
ਬਾਕੀ ਕਿਉਂਕਿ ਇਹ ਬੱਚੇ ਨੇ, ਸਾਡੇ ਮਨ ਦੇ ਵਿੱਚ ਇਹ ਹੁੰਦਾ ਕਿ ਇਹ ਬੱਚੇ ਆਰਟਿਸਟ ਨੇ, ਇਹਨਾਂ ਦਾ ਕੋਮਲ ਹਿਰਦਾ ਹੈ, ਕਿਤੇ ਸਾਡੀ ਜੱਜਮੈਂਟ ਦੇ ਨਾਲ ਉਹਨਾਂ ਦੇ ਕੋਮਲ ਹਿਰਦੇ ਨੂੰ ਠੇਸ ਨਾ ਪਹੁੰਚੇ।
ਜੀ?
ਸੋ ਇਹ ਚੈਲੰਜਸ ਹੁੰਦੇ ਨੇ। ਬਾਕੀ ਇਹਨਾਂ ਨੇ ਬਹੁਤ ਅੱਛਾ ਪਰਫਾਰਮ ਕੀਤਾ, ਬਹੁਤ ਟੈਲੈਂਟਡ ਸੀਗੇ ਇਹ, ਔਰ ਕਿਉਂਕਿ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਉਹ ਪਿੰਡਾਂ ਦੀ ਆ, ਤਾਂ ਪਿੰਡਾਂ ਵਾਲੀ ਬੋਲੀ, ਪਿੰਡਾਂ ਵਾਲੇ ਕਾਸਟਿਊਮ, ਪਿੰਡਾਂ ਵਾਲੇ ਜੈਸਚਰ, ਪੋਸਚਰ ਉਹ ਦੇਖਣ ਨੂੰ ਮਿਲਿਆ। ਅਸੀਂ ਉਹਦੇ ਨਾਲ ਇਹਨਾਂ ਤੋਂ ਸਿੱਖਿਆ, ਅਸੀਂ ਗਰੋ ਕੀਤਾ।
ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਹੀ ਆਰਟਿਸਟ ਬਣਨਾ ਹੈ।
ਬਿਲਕੁਲ, ਪਤਾ ਨਹੀਂ ਇਹਨਾਂ ਚੋਂ ਕਿਹਨੇ ਸਮਿਤਾ ਪਾਟਲ ਬਣ ਜਾਣਾ ਹੈ, ਕਿਹਨੇ ਇਹਨਾਂ ਚੋਂ ਅਮਿਤਾਭ ਬੱਚਨ ਬਣ ਜਾਣਾ ਹੈ, ਕਿਹਨੇ ਸ਼ਾਹਰੁਖ ਖਾਨ ਬਣ ਜਾਣਾ ਹੈ। ਸੋ ਅਸੀਂ ਸਾਡਾ ਮਕਸਦ ਇਹ ਹੁੰਦਾ ਹੈ ਕਿ ਇਹਦੇ ਵਿੱਚ ਅਸੀਂ ਪ੍ਰਤੀਭਾ ਵੀ ਖੋਜੀਏ।
ਠੀਕ ਹੈ,
ਇੱਕ ਪ੍ਰਚਾਰ ਲੈ ਕੇ ਚੱਲ ਰਹੇ ਹਾਂ, ਇੱਕ ਇੱਕ ਸੁਨੇਹਾ ਲੈ ਕੇ ਚੱਲਦੇ ਨੇ, ਪਰ ਉਸ ਸੁਨੇਹੇ ਦੇ ਵਿੱਚ ਵੀ ਪ੍ਰਤੀਭਾ ਜਿਹੜੀ ਆ ਉਹ ਬਾਹਰ ਨਿਕਲ ਕੇ ਆਵੇ। ਅਸੀਂ ਉਹਨਾਂ ਨੂੰ ਬੈਸਟ ਐਕਟਰ ਦਾ ਅਵਾਰਡ ਦਿੱਤਾ ਹੈ। ਉਹ ਅਵਾਰਡ ਦੇਣ ਦਾ ਮਕਸਦ ਇਹ ਹੈ ਵੀ ਤੇਰੇ ਅੰਦਰ ਇਹ ਚੀਜ਼ ਹੈਗੀ ਹੈ, ਇਹਨੂੰ ਹੋਰ ਤਰਾਸ਼, ਇਹਨੂੰ ਹੋਰ ਕਰ, ਤੂੰ ਤੂੰ ਨਿਕਲ ਸਕਦਾ ਹੈ ਇਸ ਖੇਤਰ ਦੇ ਵਿੱਚ।
ਠੀਕ ਹੈ। ਤੇ ਤੁਸੀਂ ਬਤੌਰ ਜੱਜ ਸਟੂਡੈਂਟਸ ਨੂੰ ਜਾਂ ਆਰਟਿਸਟ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਮੈਸੇਜ ਤਾਂ ਇਹੀ ਹੈ ਵੀ ਕਲਾ ਦੀ ਜਿਹੜੀ ਦੁਨੀਆ ਹੈ ਉਹ ਬੁੱਕਲ ਪਾ ਕੇ ਨਵੇਂ ਕਲਾਕਾਰਾਂ ਦਾ ਸਵਾਗਤ ਕਰਦੀ ਆ। ਤੇ ਬਸ ਇਹੀ ਆ ਗੱਲ ਕਿ ਜਿਹੜਾ ਇਹਦਾ ਨਾਟਕ ਦਾ ਥੀਮ ਹੈ ਕਿ ਜਿਹੜੇ ਸਾਡੇ ਕਲਾਕਾਰਾਂ ਦੇ ਵਿੱਚ ਵੀ ਨਸ਼ਿਆਂ ਕਰਕੇ ਕਲਾਕਾਰ ਮਰ ਜਾਂਦਾ। ਅਸੀਂ ਆਪਣੇ ਹਾਣੀ ਆ ਬਹੁਤ ਸਾਰੇ ਦੇਖੇ ਜਿਹੜੇ ਖਤਮ ਹੋ ਗਏ ਨਸ਼ਿਆਂ ਕਰਕੇ।
ਹੂੰ ਹੂੰ
ਬਹੁਤ ਟੈਲੈਂਟਡ ਸੀਗੇ, ਬੜਾ ਅੱਛਾ ਗਾਉਂਦੇ ਸੀ, ਮੈਂ ਨਾਮ ਨਹੀਂ ਲੈ ਸਕਦਾ ਇਸ ਟਾਈਮ।
ਜੀ ਜੀ ਜੀ
ਉਸ ਗਵੱਈਏ ਦਾ ਅੱਜ ਵੀ ਗੀਤ ਹਰ ਵਿਆਹ ਦੇ ਵਿੱਚ ਵੱਜਦਾ, ਪਰ ਉਹ ਨਸ਼ੇ ਕਰਦਾ ਸੀ, ਉਹ ਖਤਮ ਹੋ ਗਿਆ।
ਵੱਜਦਾ। ਹੂੰ ਖਤਮ।
ਸੋ ਇਹਨਾਂ ਨੂੰ ਇਹੀ ਸੰਦੇਸ਼ ਹੈ ਵੀ ਵੀ ਕਲਾ ਦੀ ਦੁਨੀਆ ਦੇ ਵਿੱਚ ਆਓ, ਤੁਹਾਡਾ ਸਵਾਗਤ ਹੈ। ਖੇਡਾਂ ਦੀ ਦੁਨੀਆ 'ਚ ਆਓ, ਤੁਹਾਡਾ ਸਵਾਗਤ ਹੈ। ਇਸ ਦੁਨੀਆ 'ਚ ਆਓ, ਤੁਹਾਡਾ ਸਵਾਗਤ ਹੈ, ਪਰ ਇਸ ਲਾਹਨਤ ਤੋਂ ਬਚ ਕੇ ਰਹਿਣਾ।
ਬਹੁਤ ਬਹੁਤ ਧੰਨਵਾਦ। ਆ ਮੇਰੇ ਨਾਲ ਬੱਚੇ ਨੇ ਜਿਨ੍ਹਾਂ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਵੱਖ-ਵੱਖ ਸਕੂਲਾਂ ਤੋਂ ਇੱਕ ਵਧੀਆ ਜੋ ਰੋਲ ਅਦਾ ਕੀਤਾ ਹੈ। ਸੋ ਗੱਲਬਾਤ ਕਰਾਵਾਂਗੇ ਬੱਚਿਆਂ ਦੇ ਨਾਲ। ਹਾਂ ਬੇਟਾ, ਕਿਹੜਾ ਸਕੂਲ ਹੈ ਤੇਰਾ?
Genius international public school.
ਕਾਹਦਾ ਰੋਲ ਕੀਤਾ ਤੁਸੀਂ ਅੱਜ?
ਮੈਂ ਜਿਹੜਾ ਨਸ਼ੇੜੀ ਆ, ਉਹਦੀ ਭੈਣ ਦਾ ਰੋਲ ਕੀਤਾ।
ਹੂੰ ਕਿਵੇਂ ਲੱਗ ਰਿਹਾ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਅੱਜ ਪ੍ਰਾਈਜ਼ ਮਿਲੇ, ਦੋ ਮਿਲੇ, ਡਬਲ ਆ, ਡਬਲ ਦੇਖੋ ਆ, ਡਬਲ ਆ ਜਿਹੜੇ ਆ ਮੈਡਲ ਪਾਏ ਮੈਂ, ਕੀ ਕਹਿਣਾ ਚਾਹੋਗੇ?
ਮਤਲਬ ਮਤਲਬ ਬਹੁਤ ਹੀ ਵਧੀਆ ਲੱਗ ਰਿਹਾ, ਜਿਵੇਂ ਆਪਾਂ ਨੂੰ ਪਤਾ ਕਿ ਆਪਾਂ ਨੂੰ ਕੁਝ ਵੀ ਕੋਈ ਖੁਸ਼ੀ ਮਿਲਦੀ ਹੈ ਸਾਨੂੰ, ਮਤਲਬ ਕੁਝ ਵੀ ਪ੍ਰਾਪਤ ਕਰਦੇ ਆਪਾਂ, ਆਪਾਂ ਨੂੰ ਵੱਖਰੀ ਹੀ ਖੁਸ਼ੀ ਮਿਲਦੀ ਹੈ।
ਹਾਂ
ਤਾਂ ਇੰਨੀ ਟੀਮਾਂ ਵਿੱਚ, ਮਤਲਬ ਪੂਰੀ ਟੀਮ ਵਿੱਚੋਂ ਵੀ ਬੈਸਟ ਮਿਲਣਾ ਤਾਂ ਬਹੁਤ ਵੱਡੀ ਗੱਲ ਹੈ।
ਠੀਕ ਹੈ। ਹਾਂ ਬੇਟਾ, ਤੇਰਾ ਕੀ ਨਾਂ ਹੈ?
ਸਰ, ਮੇਰਾ ਨਾਮ ਜਸਮੀਰਾ ਹੈ।
ਸੌਰੀ, ਜਸਮੀਰਾ। ਜਸਮੀਰਾ, ਕਾਹਦਾ ਰੋਲ ਅਦਾ ਕੀਤਾ ਤੁਸੀਂ?
ਮੈਂ ਜੀ ਨਰਸ ਦਾ ਰੋਲ ਅਦਾ ਕੀਤਾ।
ਹਾਂ, ਇਹਦਾ ਮਤਲਬ ਨਰਸ ਬਣੂਗੀ ਮੈਨੂੰ ਲੱਗਦਾ ਏ।
ਨਹੀਂ ਜੀ, ਐਕਟਰ ਬਣਨਾ ਹੈ।
ਐਕਟਰ ਬਣਨਾ, ਵੈਰੀ ਗੁੱਡ, ਵੈਰੀ ਗੁੱਡ। ਸੋ ਕੀ ਕਹਿਣਾ ਚਾਹੋਗੇ, ਐਕਟਰ ਬਣਨਾ ਹੈ, ਕੀ ਦਿਮਾਗ ਦੇ ਵਿੱਚ ਆਇਆ ਵਾ ਤੁਹਾਡੇ ਵੀ ਐਕਟਰ ਬਣਨਾ?
ਰੋਣਾ ਹੀ ਆ ਰਿਹਾ ਫਿਲਹਾਲ ਤਾਂ ਜੀ, ਇਹ ਵੀ ਬਹੁਤ ਬਹੁਤ ਮੇਰੇ ਲਈ ਤਾਂ।
ਅੱਛਾ, ਹਾਂ ਬੇਟਾ, ਤੁਹਾਡਾ ਕੀ ਨਾਂ ਹੈ?
ਜਸਮੀਤ ਕੌਰ।
ਜਸਮੀਤ, ਹਾਂ, ਕਾਹਦਾ ਰੋਲ ਅਦਾ ਕੀਤਾ ਤੁਸੀਂ?
ਪਤਨੀ ਦਾ ਕੀਤਾ ਸੀ।
ਹੈਂ?
ਪਤਨੀ ਦਾ ਕੀਤਾ ਸੀ।
ਪਤਨੀ ਦਾ ਰੋਲ ਅਦਾ ਕੀਤਾ। ਸੋ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ ਅੱਜ?
ਬਹੁਤ ਹੀ ਵਧੀਆ ਲੱਗ ਰਿਹਾ ਹੈ।
ਅੱਛਾ ਲੱਗ ਰਿਹਾ ਨਾ? ਮੈਡਲ ਮਿਲਿਆ, ਬੜਾ ਮਨ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ।
ਹਾਂਜੀ, ਬਹੁਤ।
ਆ ਆਹ ਲੜਕਾ ਹੈ ਸਾਡੇ ਨਾਲ, ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਮੇਰਾ ਖਿਆਲ ਘਨੌਲੀ ਦਾ, ਠੀਕ ਹੈ, ਤੇ ਸਭ ਤੋਂ ਅਲੱਗ ਰੋਲ ਅਦਾ ਕੀਤਾ, ਇਹ ਬਣਿਆ ਬਾਬਾ।
ਹਾਂਜੀ ਸਰ।
ਅੱਜ ਕੱਲ ਜਿਹੜੇ ਲੋਕ ਹੈ ਬਾਬਿਆਂ ਕੋਲ ਬਹੁਤਾ ਜਾਂਦੇ, ਕੀ ਕਹਿਣਾ ਚਾਹੋਗੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਮੈਂ ਘਨੌਲੀ ਸਕੂਲ ਤੋਂ ਬਿਲੋਂਗ ਕਰਦਾ।
ਹਾਂਜੀ, ਤੇ ਬਾਬਿਆਂ ਦਾ ਰੋਲ ਕਿਹੜੀ ਮੈਡਮ ਨੇ, ਕਿਹੜੇ ਸਰ ਨੇ ਐਡਵਾਈਸ ਕੀਤਾ, ਕਿਹਨੇ ਗਾਈਡ ਕੀਤਾ?
ਇਹ ਸਾਡੇ ਮੈਮ ਆ ਦੇਖੋ ਜੀ ਇੱਧਰ।
ਆਹ ਮੈਡਮ ਹੈ, ਵਾਹ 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 ਵਾਹ, ਵੈਰੀ ਗੁੱਡ। ਸੋ ਆਹ ਮੈਡਮ ਵੀ ਨਾਲ ਨੇ, ਕਿਉਂਕਿ ਜਿਹੜੀ ਤੁਹਾਡੀ ਪ੍ਰਿੰਸੀਪਲ ਰਹੀ ਆ ਉਹ ਮੇਰੀ ਹੈਡ ਮਿਸਟਰਸ ਰਹੀ ਆ, ਮੈਂ ਵੀ ਲੈਕਚਰਰ ਰਿਟਾਇਰ ਹੋਇਆ। ਸੋ ਕੀ ਕਹਿਣਾ ਚਾਹੋਗੇ?
ਸਰ, ਜਿ- ਜਿੰਨੀ ਮਿਹਨਤ ਅਸੀਂ ਕੀਤੀ ਹੈ, ਉਹ ਤੋਂ ਦੁੱਗਣੀ ਸਾਡੇ ਟੀਚਰਸ ਨੇ ਕਰਾਈ ਸਾਨੂੰ।
ਕਿਉਂਕਿ ਇੱਕ ਹੋਰ ਵੀ ਹੈ, ਸਮਾਜ ਦੇ ਵਿੱਚ ਆਪਾਂ ਦੇਖਦੇ ਆ ਜਿਹੜੇ ਅਨਪੜ੍ਹਤਾ ਏ, ਅਨਪੜ੍ਹਤਾ ਜਿਹੜੀ ਉਹ ਬਾਬਿਆਂ ਮਗਰ ਭੱਜਦੀ ਹੈ, ਪਰ ਤੁਸੀਂ ਇੱਕ ਬਹੁਤ ਵਧੀਆ ਮੈਸੇਜ ਕਨਵੇ ਕੀਤਾ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਜੀ, ਅਸੀਂ ਸਾਰਿਆਂ ਤੋਂ ਨਿਕਲ ਕੇ ਆਏ ਬਾਹਰ ਸਟੇਜ ਤੋਂ, ਜਿੰਨੇ ਵੀ ਹੁੰਦੇ ਨੇ ਸਾਨੂੰ ਸਨਮਾਨ ਮਿਲਿਆ।
ਹੂੰ
ਤੇ ਜਿਵੇਂ ਤੁਸੀਂ ਪਤਾ ਹੀ ਹੈ, ਪੇਂਡੂ ਲੋਕ ਹੁੰਦੇ ਨੇ ਜਿਹੜੇ, ਉਹ ਸਭ ਤੋਂ ਪਹਿਲਾਂ ਬਾਬਿਆਂ ਕੋਲੇ ਜਾਂਦੇ ਆ ਜੀ।
ਹੂੰ
ਹਰੇਕ ਪੇਂਡੂ ਔਰਤ ਇਹੀ ਸੋਚਦੀ ਹੈ ਵੀ ਜੋ ਡਾਕਟਰ ਨਹੀਂ ਕੰਮ ਕਰ ਸਕਦੇ ਉਹ ਬਾਬੇ ਕਰੂਗੇ, ਪਰ ਇਹ ਜਿਹਾ ਨਹੀਂ ਹੁੰਦਾ ਹੈ ਜੀ।
ਹੂੰ
ਬਾਬੇ ਪਖੰਡੀ ਹੁੰਦੇ ਨੇ, ਤੁਸੀਂ ਸਭ ਜਾਣਦੇ ਹੀ ਹੋ। ਉਸ ਕਰਕੇ ਅਸੀਂ ਥੋੜ੍ਹਾ ਜਿਹਾ ਜਿਹੜੀ ਸਾਡੀ ਸੰਗਤ ਉਹਨਾਂ ਨੂੰ ਇੱਧਰ ਲਿਜਾਣ ਦੀ ਕੋਸ਼ਿਸ਼ ਕੀਤੀ ਵੀ ਬਾਬੇ ਸਭ ਫਰੋਡ ਹੁੰਦੇ ਨੇ ਤੇ ਸਾਨੂੰ ਡਾਕਟਰਾਂ ਆਪਣਾ ਪਛਾਣ।
ਸੋ ਬਹੁਤ ਬਹੁਤ ਧੰਨਵਾਦ। ਹਾਂਜੀ, ਕੀ ਨਾਂ ਤੁਹਾਡਾ,
ਮੇਰਾ ਨਾਮ ਸੁਖਮਨ ਜੋਸ਼ੀ ਹੈ।
ਕਿਹੜੇ ਸਕੂਲ ਤੋਂ?
ਮੈਂ ਜੀਨੀਅਸ ਸਕੂਲ, ਹਾਂ ਜੀ, ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਤੋਂ।
ਅੱਛਾ, ਕੀ ਕਹਿਣਾ ਚਾਹੋਗੇ, ਕਾਹਦਾ ਰੋਲ ਅਦਾ ਕੀਤਾ ਤੁਸੀਂ?
ਮੈਂ ਜੀ ਨਸ਼ੇੜੀ ਦੇ ਡੈਡੀ ਦਾ ਰੋਲ ਅਦਾ ਕੀਤਾ ਇਸ ਨਾਟਕ ਦੇ ਵਿੱਚ।
ਹਾਂ
ਤੇ ਜਿਵੇਂ ਇੱਕ ਦਾਦਾ ਚਾਹੁੰਦਾ ਹੁੰਦਾ ਹੈ ਕਿ ਉਸਦੇ ਘਰ ਵਾਲੇ ਸੁਖੀ ਰਹਿਣ, ਉਹਦਾ ਬੱਚਾ ਨਸ਼ੇ ਨਾ ਕਰੇ, ਅੱਗੇ ਉਹਦੇ ਪੋਤੇ ਵੀ ਵਧੀਆ ਰਹਿਣ, ਤੇ ਉਹ ਅਸੀਂ ਨਾਟਕ ਦੇ ਵਿੱਚ ਸ਼ੋਅ ਕਰਨ ਦੀ ਕੋਸ਼ਿਸ਼ ਕਰੀ।
ਜੀ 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 ਹਾਂ, ਠੀਕ ਹੈ। ਤੇ ਅੱਜ ਜੋ ਪ੍ਰਾਈਜ਼ ਮਿਲੇ, ਗੋਲਡ ਮੈਡਲ ਮਿਲੇ, ਕਿਵੇਂ ਮਹਿਸੂਸ ਕਰਦੇ ਆ?
ਬਹੁਤ ਵਧੀਆ ਲੱਗਦਾ ਜੀ, ਮਿਹਨਤ ਕੀਤੀ ਸੀਗੀ, ਇੱਕੇ ਦਿਨ ਵਿੱਚ ਸਾਰਾ ਕੁਝ ਕੀਤਾ ਸੀਗਾ ਕੱਲ੍ਹ ਦੀ ਪ੍ਰੈਕਟਿਸ ਦਾ ਜੀ।
ਹੂੰ
ਬਸ ਸਾਡੇ ਟੀਚਰਾਂ ਨੇ ਬਹੁਤ ਮਿਹਨਤ ਕੀਤੀ ਸੀ ਜੀ, ਉਹਨਾਂ ਨੂੰ ਬਸ ਆਪਣਾ ਇੰਸਪੀਰੇਸ਼ਨ ਮੰਨਦੇ ਹੋਏ ਅਸੀਂ ਕਰਤਾ ਅੱਜ।
ਹੂੰ ਸੋ ਸਮਾਜ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਮਾਜ ਨੂੰ ਬਸ ਇਹੀ, ਜਿਵੇਂ ਆਪਾਂ ਨਸ਼ਿਆਂ ਵਿਰੁੱਧ ਕਰਿਆ ਵੀ ਨਸ਼ਿਆਂ ਤੋਂ ਦੂਰ ਰਹੋ, ਇਹ ਬਹੁਤ ਮਾੜੀ ਚੀਜ਼ ਹੈ ਜੀ, ਘਰ ਵੀ ਬਰਬਾਦ ਹੋ ਜਾਂਦੇ ਇਹਦੇ ਅੰਦਰ, ਤੁਹਾਨੂੰ ਪਤਾ ਹੀ ਹੈ ਜੀ। ਤੇ ਆਪਣਾ ਪੰਜਾਬ ਅੱਜ ਕੱਲ੍ਹ ਨਵੀਂ ਪੀੜ੍ਹੀ ਨਸ਼ਿਆਂ 'ਚ ਨਹੀਂ ਜਾ ਵੀ ਰਹੀ, ਆਪਾਂ ਉਹਨੂੰ ਰੋਕਣ ਦੀ ਪੂਰੀ ਪੂਰੀ ਕੋਸ਼ਿਸ਼ ਕਰੀ, ਨਾਟਕ ਦੇ ਵਿੱਚ ਰੋਲ ਅਦਾ ਕੀਤਾ ਹੈ।
ਸੋ ਬਹੁਤ ਬਹੁਤ ਧੰਨਵਾਦ। ਮੌਜੂਦ ਨੇ ਫੂਲਪੁਰ ਗਰੇਵਾਲ ਦੇ ਜੋ ਟੀਚਰ ਨੇ ਤੇ ਬੱਚਾ ਵੀ ਹੈ ਨਾਲ, ਬੱਚੇ ਦਾ ਨਾਂ ਪੁੱਛਾਂਗੇ। ਹਾਂ ਬੱਚੇ, ਕੀ ਨਾਂ ਤੁਹਾਡਾ?
ਮੇਰਾ ਨਾਮ ਨਵਦੀਪ ਕੌਰ ਹੈ।
ਨਵਦੀਪ ਕੌਰ, ਅੱਜ ਕਿਵੇਂ ਮਹਿਸੂਸ ਕਰਦੇ ਆ ਤੁਸੀਂ? ਇੱਕ ਬਹੁਤ ਹੀ ਵਧੀਆ ਨਾਟਕਾਂ ਦੇ ਵਿੱਚ ਰੋਲ ਅਦਾ ਕੀਤਾ ਔਰ ਐਸਡੀਐਮ ਸਾਹਿਬ ਵੱਲੋਂ ਸਪੈਸ਼ਲ ਪ੍ਰਾਈਜ਼ ਮਿਲਿਆ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ। ਮੈਨੂੰ ਗਰਵ ਹੈ ਕਿ ਮੇਰੇ ਸਕੂਲ ਦੇ ਤੇ ਮੇਰੇ ਪੇਰੈਂਟਸ ਮੈਨੂੰ ਹਮੇਸ਼ਾ ਸ਼- ਸ- ਮੇਰਾ ਸਾਥ ਦਿੰਦੇ ਹਨ। ਮੈਂ ਹੋਰਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਨਸ਼ਿਆਂ ਵਿਰੁੱਧ ਆਪਣੇ ਆਪਣੇ ਪਿੰਡਾਂ 'ਚ, ਆਪਣੇ ਆਪਣੇ ਘਰਾਂ 'ਚ ਦੱਸੋ ਕਿ ਨਸ਼ੇ ਨਾਲ ਕੁਝ ਨਹੀਂ ਹੁੰਦਾ, ਨਸ਼ੇ ਨਾਲ ਸਿਰਫ ਜ਼ਿੰਦਗੀ ਬਰਬਾਦ ਹੁੰਦੀ ਆ, ਜੋ ਕਿ ਬਹੁਤ ਬੁਰਾ ਹੈ। ਇਸ ਲਈ ਸਾ- ਸਾਨੂੰ ਨਸ਼ੇ ਨਹੀਂ ਕਰਨੇ ਚਾਹੀਦੇ। ਅੱਜ ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਹੈ। ਇਹ ਸਾਰੀ ਬਦੌਲਤ ਮੇਰੇ ਅਧਿਆਪਕਾਂ ਨੂੰ, ਮੇਰੇ ਪੇਰੈਂਟਸ ਨੂੰ ਆ, ਮੇਰੇ ਸਕੂਲ ਦੇ ਪ੍ਰਿੰਸੀਪਲ ਨੂੰ ਹੈ।
ਸੋ ਅਧਿਆਪਕ ਸਾਹਿਬਾਨ, ਮੈਡਮ ਕੀ ਨਾਂ ਤੁਹਾਡਾ?
ਮੇਰਾ ਨਾਮ ਅਨੀਤਾ ਕੁਮਾਰੀ ਹੈ।
ਤੇ ਤੁਸੀਂ ਇੱਕ ਵਧਾਈ ਦੇ ਪਾਤਰ ਹੋ, ਅੱਜ ਤੁਹਾਡੇ ਬੱਚੇ ਨੇ ਸਪੈਸ਼ਲ ਪ੍ਰਾਈਜ਼ ਲਿਆ, ਕੀ ਕਹਿਣਾ ਚਾਹੋਗੇ?
ਸਰ, ਇਹ ਸਾਡਾ ਬਹੁਤ ਹੀ ਹੋਣਹਾਰ ਬੱਚਾ ਹੈ ਨਵਦੀਪ ਕੌਰ। ਇਹ ਪੜ੍ਹਾਈ ਦੇ ਵਿੱਚ ਵੀ ਬਹੁਤ ਹੀ ਵਧੀਆ ਹੈ ਤੇ ਹੋਰ ਵੀ ਜਿੰਨੀਆਂ ਵੀ ਐਕਟੀਵਿਟੀਜ਼ ਹੈ ਉਹਨਾਂ ਵਿੱਚ ਪਾਰਟੀਸਪੇਟ ਕਰਦੀ ਹੈ ਔਰ ਹਮੇਸ਼ਾ ਹੀ ਸਾਡੇ ਸਕੂਲ ਲਈ ਕੋਈ ਨਾ ਕੋਈ ਇਨਾਮ ਜਿੱਤ ਕੇ ਜ਼ਰੂਰ ਆਉਂਦੀ ਹੈ। ਤੇ ਮੈਂ ਮੈਨੂੰ ਬਹੁਤ ਮਾਣ ਹੈ ਆਪਣੇ ਬੱਚੇ ਤੇ ਤੇ ਸਾਡੇ ਪ੍ਰਿੰਸੀਪਲ ਮੈਡਮ ਹੈ ਜਿਹੜੇ, ਉਹ ਵੀ ਸਾਨੂੰ ਬਹੁਤ ਸਪੋਰਟ ਕਰਦੇ ਇਸ ਚੀਜ਼ 'ਚ। ਸੋ thank you.
ਕਿਉਂਕਿ ਕੋਆਪਰੇਸ਼ਨ ਤੋਂ ਬਿਨਾਂ ਕੰਮ ਨਹੀਂ ਹੁੰਦਾ।
ਹਾਂਜੀ ਸਰ, ਸਾਡੇ ਸਕੂਲ ਦੀ ਪੂਰੀ ਟੀਮ ਜਿਹੜੀ ਤਿਆਰ ਕਰਵਾ ਰਹੀ ਸੀ ਨਾਟਕ ਨੂੰ, ਉਹਦੇ ਵਿੱਚ ਸਾਡੇ ਪ੍ਰਿੰਸੀਪਲ ਮੈਡਮ ਜੀ ਰੀਟਾ ਗਿੱਲ ਜੀ ਦੀ ਬਹੁਤ ਜ਼ਿਆਦਾ ਅਗਵਾਈ ਜਿਹੜੀ ਸੀ ਉਹ ਬਹੁਤ ਵਧੀਆ ਸੀ ਤੇ ਇਹਦੇ ਕਰਕੇ ਹੀ ਅਸੀਂ ਅੱਜ ਇਹ ਜਿਹੜਾ ਇਹ ਸਫਲ ਹੋ ਪਾਏ ਆ ਤੇ ਸਾਡੀ ਟੀਮ ਨੇ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਤੇ ਅਸੀਂ ਉਮੀਦ ਕਰਾਂਗੇ ਕਿ ਅਸੀਂ ਜ਼ਿਲ੍ਹੇ ਦੇ ਵਿੱਚ ਇਸ ਤੋਂ ਵੀ ਉੱਪਰ ਜਿਹੜੀ ਪੋਜੀਸ਼ਨ ਹੈ ਉਹ ਲੈ ਕੇ ਆਈਏ।
ਮੈਡਮ, ਕੀ ਕਹਿਣਾ ਚਾਹੋਗੇ?
ਤੇ ਸਰਕਾਰ ਵੱਲੋਂ ਇਹ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਨਾਲ ਨੌਜਵਾਨ ਬਹੁਤ ਜਾਗਰੂਕ ਹੋ ਰਹੇ ਆ ਤੇ ਅਸਲੀ ਇਹ ਯੁੱਧ ਨਸ਼ਿਆਂ ਵਿਰੁੱਧ ਛਿੜ ਚੁੱਕਿਆ ਹੈ।
ਤੁਹਾਨੂੰ ਇਸ ਚੈਨਲ ਤੋਂ ਦੁਨੀਆ ਭਰ ਦੇ ਵਿੱਚ ਲੋਕ ਦੇਖ ਰਹੇ ਨੇ, ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਯੁੱਧ ਨਸ਼ਿਆਂ ਵਿਰੁੱਧ ਉਹੀ ਹੈ ਵੀ ਜੇ ਅਸੀਂ ਘਰ ਘਰ ਜਿਹੜੇ ਜਾਗਰੂਕ ਬੱਚੇ ਆ, ਇਹ ਜਾਗਰੂਕ ਹੋ ਰਹੇ ਆ, ਇਹ ਆਪਣੇ ਪੇਰੈਂਟਸ ਨੂੰ ਆਪਣੇ ਆਲੇ ਦੁਆਲੇ ਦੇ ਵਿੱਚ ਜਿਹੜਾ ਇਹ ਜਾਗਰੂਕਤਾ ਫੈਲਾਉਣਗੇ ਤੇ ਇਹਦਾ ਜਿਹੜਾ ਇਹ ਸਮਾਜ ਦੇ ਵਿੱਚ ਬਹੁਤ ਵੱਡੀ ਦੇਣ ਹੈ ਜਿਹੜੀ ਉਹ ਹੋਵੇਗੀ ਤੇ ਸਾਰਾ ਸਮਾਜ ਜਾਗਰੂਕ ਹੋ ਜਾਵੇਗਾ ਇਹਨਾਂ ਬੱਚਿਆਂ ਦੇ ਨਾਲ।
ਸੋ ਬਹੁਤ ਬਹੁਤ ਧੰਨਵਾਦ।